ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਵਿੱਚ ਪੌਂਗ ਡੈਮ ਵਿੱਚੋਂ ਪਾਣੀ ਛੱਡੇ ਜਾਣ ਕਾਰਨ ਦਰਿਆ ਬਿਆਸ ਵਿੱਚ ਪਾਣੀ ਦਾ ਪੱਧਰ ਹੁਣ ਸਮੁੰਦਰ ਵਾਂਗ ਠਾਠਾਂ ਮਾਰਦਾ ਹੋਇਆ ਇੱਕ ਸੁਨਾਮੀ ਦੀ ਤਰ੍ਹਾਂ ਆਪਣੀ ਲਪੇਟ ਵਿੱਚ ਹਰ ਇੱਕ ਵਸਤੂ ਨੂੰ ਲੈ ਰਿਹਾ ਹੈ। ਮੰਡ ਖੇਤਰ ਵਿੱਚ ਇਸ ਸਮੇਂ ਪਾਣੀ ਦਾ ਪੂਰਾ ਤਾਂਡਵ ਮਚਾਇਆ ਹੋਇਆ ਹੈ। ਹਾਲਾਤ ਇੱਥੋਂ ਤੱਕ ਪਹੁੰਚ ਗਏ ਨੇ ਕਿ ਆਰਜ਼ੀ ਬੰਨ੍ਹ ਵੱਖ-ਵੱਖ ਥਾਵਾਂ ਤੋਂ ਟੁੱਟ ਜਾਣ ਤੋਂ ਬਾਅਦ ਹਾਲਾਤ ਹੋਰ ਵੀ ਨਾਜ਼ੁਕ ਬਣ ਚੁੱਕੇ ਨੇ, ਕਿਉਂਕਿ ਤੇਜ਼ ਵਹਾਅ ਵਿੱਚ ਵਗਦਾ ਬਿਆਸ ਦਰਿਆ ਦਾ ਪਾਣੀ ਹੁਣ ਟਾਪੂਨੁਮਾ ਪਿੰਡ ਵਿੱਚ ਵਸੇ ਕਿਸਾਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾ ਰਿਹਾ ਹੈ।
ਨਾਮ ਮੇਰਾ ਗੁਰਨਿਸ਼ਾਨ ਸਿੰਘ ਜੀ ਤੇ ਹਾਲਾਤ ਤੁਸੀਂ ਵੇਖ ਹੀ ਰਹੇ ਹੋ ਤੁਹਾਡੇ ਕੈਮਰੇ ਰਾਹੀਂ ਔਰ ਕੀ ਹਾਲਾਤ ਸਾਡੇ ਬਣੇ ਆ। ਇਹ ਤਕਰੀਬਨ 11 ਤਰੀਕ ਦੇ ਸਾਡੇ ਜਿਹੜਾ ਬੰਨ ਡੈਮੇਜ ਹੋਇਆ ਸੀ ਸਾਡਾ, ਔਰ 11 ਤੋਂ ਬਾਅਦ ਜਿਹੜੇ ਸਾਡੇ ਵੱਧ ਤੋਂ ਖਰਾਬ ਜਿਹੜੇ ਹਾਲਾਤ ਜਿਹੜੇ ਸਾਡੇ ਦਿਨੋਂ ਦਿਨ ਖਰਾਬ ਹੀ ਹੁੰਦੇ ਗਏ। ਹੁਣ ਉਸ ਦਿਨ ਆਪਾਂ 15 ਅਗਸਤ ਨੂੰ ਇੱਥੇ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ ਵੀ ਜਿਹੜੀ ਉਹ ਸਾਡੀ ਸਹਾਇਤਾ ਕੀਤੀ ਜਾਵੇ, ਜਿਹੜਾ ਅੱਗੇ ਸਾਡੇ ਹਾਲਾਤ ਜਿਹੜੇ ਉਹ ਸੁਧਰ ਜਾਣ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਦੇਖੋ ਅੱਗੇ ਸਾਡਾ ਜਿਹੜਾ ਘਰ ਆ ਉਹ ਵੀ ਢਹਿ ਗਿਆ, ਜਿਹੜਾ ਤੂੜੀ ਵਾਲਾ ਸ਼ੈੱਡ ਆ ਤੂੜੀ ਰੁੜ ਗਈ, ਔਰ ਜਿਹੜਾ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਸਾਡਾ ਹੋਇਆ ਉਹ ਜ਼ਮੀਨ ਵੀ ਜਿਹੜੀ ਰੁੜਦੀ ਪਈ ਆ। ਇਸ ਟਾਈਮ ਜਿਹੜੇ ਹਾਲਾਤ ਉਹ ਕ੍ਰਿਟੀਕਲ ਹੈਗੇ ਆ ਆਪਣੇ।
ਦੁਬਾਰਾ ਜੀਵਨ ਕਿਵੇਂ ਲੀਹ ਤੇ ਆਊਗਾ?
ਦੁਬਾਰਾ ਜੀਵਨ ਲਈ ਤੇ ਵੇਖੋ ਜੀ, 1999 ਦਾ ਜਨਮ ਹੈ ਮੇਰਾ, 1988 ਦੇ ਵਿੱਚ ਫਾਦਰ ਸਾਹਿਬ ਦੱਸਦੇ ਕਿ ਆਪਣੀ ਰੇਤਾ ਪਈ ਸੀ ਤੇ ਤਕਰੀਬਨ ਪੂਰੀ ਮਿਹਨਤ ਕਰਕੇ ਮੁਸ਼ੱਕਤ ਦੇ ਨਾਲ ਹੁਣ 7 ਤੋਂ 8 ਸਾਲ ਹੋਏ ਆਪਣੇ ਦੁਬਾਰਾ ਜਿਹੜੀ ਫਸਲ ਹੋਣ ਲੱਗੀ ਸੀ, ਤੇ ਦੁਬਾਰਾ 23 ਦੇ ਵਿੱਚ ਫਿਰ ਹੜ੍ਹ ਹੋ ਗਿਆ, 23 ਦੇ ਵਿੱਚ ਫਸਲ ਮਾਰੀ ਗਈ ਆਪਣੀ, ਫਿਰ ਦੁਬਾਰਾ 23 ਤੋਂ ਬਾਅਦ 24 ਦੇ ਵਿੱਚ ਪੈਲੀਆਂ ਪੂਰੀਆਂ ਪੱਧਰੀਆਂ ਕਰਕੇ ਫਿਰ ਦੁਬਾਰਾ ਅਸੀਂ ਆਹ ਝੋਨਾ ਬੀਜਿਆ। ਹੁਣ ਅੱਗੇ ਤੋਂ ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਉਹ ਬਹੁਤ ਕ੍ਰਿਟੀਕਲ ਹੋ ਗਏ ਸਾਡੇ, ਜਿਹੜੇ ਅੱਗੇ ਤੋਂ ਜਿਹੜੀ ਲੀਹ ਤੇ ਆਉਣ ਦੇ ਜਿਹੜੇ ਚਾਂਸ ਆ ਉਹ ਬਹੁਤ ਘੱਟ ਆ।
ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹੋ ਜੀ?
ਜ਼ਿੰਮੇਵਾਰ ਵੇਖੋ ਜੀ ਸਰਕਾਰ ਤੇ ਪ੍ਰਸ਼ਾਸਨ ਆ, ਜਿਹੜਾ ਮਿਸਮੈਨੇਜਮੈਂਟ ਦੇ ਕਾਰਨ ਇਹਨਾਂ ਦੇ ਜਿਹੜਾ ਉਹ ਪਾਣੀ ਜਿਹੜਾ ਸਾਡੇ ਹੜ੍ਹ ਆਉਂਦੇ ਆ, ਜਿਹੜੇ ਹੜ੍ਹ ਵਰਗੇ ਹਾਲਾਤ ਜਾਂ ਵੇਖੋ ਤੁਸੀਂ ਹੜ੍ਹ ਆਏ ਪਏ ਆਪਣੇ, ਇਹ ਜਿਹੜੇ ਕਾਰਨ ਆ, ਇਹਨੂੰ ਪ੍ਰਸ਼ਾਸਨ ਨੂੰ ਮੈਂ ਤਾਂ ਜ਼ਿੰਮੇਵਾਰ ਸਮਝਦਾ ਕਿ ਜਿਹੜਾ ਪਾਣੀ ਆ ਉਹ ਮੌਕੇ ਤੇ ਪਿੱਛੋਂ ਰਿਲੀਵ ਨਹੀਂ ਕਰਦੇ ਜਿਹੜਾ ਪੌਂਗ ਡੈਮ ਤੋਂ, ਔਰ ਹਰੀਕੇ ਹੈਡ ਤੋਂ ਵੀ ਅੱਗੇ ਜਿਹੜਾ ਉਹ ਮੌਕੇ ਦੇ ਮੌਕੇ ਜਿਹੜਾ ਰਿਲੀਵ ਨਹੀਂ ਕਰਦੇ। ਜਿਹੜਾ ਅਸੀਂ ਕਿ ਧਰਨਾ ਵੀ ਦਿੱਤਾ ਉੱਥੇ ਜਾ ਕੇ ਕਿ ਜਿੰਨਾ ਪਾਣੀ ਪਿੱਛੋਂ ਆ ਰਿਹਾ ਓਨਾ ਅੱਗੇ ਰਿਲੀਵ ਕਰ ਦਿਓ, ਜਿਹੜੇ ਅਗਲੇ ਵੀ ਸੁਰੱਖਿਅਤ ਰਹਿਣ ਤੇ ਅਸੀਂ ਵੀ ਜਿਹੜੇ ਉਹ ਬਚੇ ਰਹੀਏ। ਜਿਹੜੇ ਸਾਰੇ ਕਿਸਾਨ ਭਰਾ ਸਾਡੇ ਅੱਗੇ ਵੀ ਵੱਸਦੇ ਆ, ਉਹਨਾਂ ਨੂੰ ਵੀ ਡੋਬਿਆ, ਉਹਨਾਂ ਦਾ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਜਿਹੜਾ ਸਾਡੇ ਤਾਂ ਪਿੱਛੇ ਹੋਇਆ ਹੀ ਹੋਇਆ, ਦੇਖੋ ਜ਼ਮੀਨਾਂ ਦਾ ਨੁਕਸਾਨ ਚਲੋ ਹੋਇਆ, ਜਿਹੜਾ ਝੋਨੇ ਮਾਰੇ ਗਏ ਉਹਨਾਂ ਦਾ ਹੋਇਆ, ਜਿਹੜੇ ਘਰ ਆ ਸਾਡੇ ਉਹ ਵੀ ਰੁੜ ਚੱਲੇ ਆ।
ਕੀ ਨਾਮ ਹੈ ਤੇ ਕੀ ਹਾਲਾਤ ਨੇ ਇੱਥੇ?
ਬਖਤੌਰ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਰਾਮਪੁਰ ਗੌਰਾ ਜੀ। ਤੇ ਹਾਲਾਤ ਬਹੁਤ ਮਾੜੇ ਆ ਜੀ, ਮਤਲਬ ਬਹੁਤ ਜ਼ਿਆਦਾ ਹੀ ਮਾੜੇ ਆ, ਥੋੜ੍ਹੇ ਨਹੀਂ ਗੇ ਮਾੜੇ ਜੀ। ਜੋ ਘਰ ਮੇਰਾ ਸਾਰਾ ਢਹਿਣ ਡਿਆ, ਬਹੁਤ ਮੰਦੀ ਹਾਲਾਤ ਆ ਜੀ। ਤੇ ਘਰ ਦੀ ਬੇਵੱਸ ਹੋ ਗਈ, ਉੱਧਰਲੇ ਬੰਨੇ ਪਾਣੀ ਦੀ ਵਹਾਅ ਜ਼ਿਆਦਾ ਹੈ ਤੇ ਉਹ ਰੋੜ ਕੇ ਲਈ ਜਾਂਦਾ ਹੈ। ਸ਼ੈੱਡ should ਵੀ ਮੇਰੇ ਡਿੱਗ ਪਏ ਆ ਤੇ ਸ਼ੈੱਡ ਵੀ ਡਿੱਗ ਪਏ, ਤੂੜੀ ਵੀ ਰੁੜ ਗਈ ਆ। ਤੇ ਘਰ ਕਮਰੇ ਜਿਹੜੇ ਆ ਉਹ ਵੀ ਡਿੱਗਣ ਵਾਲੇ ਆ, ਰਸੋਈ ਨੂੰ ਵੀ ਥੱਲੇ ਉਹ ਵੀ ਪਾੜ ਗਈ ਸਾਰੀ, ਡਿੱਗਣ ਲੱਗੀ ਆ। ਜੇ ਕਮਰਾ ਮੇਰਾ ਪਿੱਛੇ ਮਗਰਲੇ ਬੰਨੇ ਉਹ ਵੀ ਡਿੱਗਣ ਲੱਗੇ, ਘਰ ਮੇਰਾ ਸਾਰਾ ਢਹਿ ਢੇਰੀ ਹੋਣ ਡਿਆ ਜੀ। ਮਤਲਬ ਮੇਰੀ ਬੇਵੱਸ ਹੋਈ ਪਈ ਆ, ਮਤਲਬ ਪਾਣੀ ਦਾ ਵਹਾਅ ਹੀ ਜ਼ਿਆਦਾ ਹੋ ਗਿਆ, ਇੰਨਾ ਕੁ ਪਾਣੀ ਦਾ ਵਹਾਅ ਜ਼ਿਆਦਾ ਵੀ ਮੈਂ ਦੱਸ ਹੀ ਨਹੀਂ ਸਕਦਾ ਕਿੰਨਾ ਕੁ। ਮਤਲਬ ਦੋਵਾਂ ਬੰਨੀ, ਉੱਧਰ ਬਾਥਰੂਮਾਂ ਨੂੰ ਵੀ ਆ, ਇੱਧਰਲੇ ਬੰਨੇ ਕਮਰਿਆਂ ਨੂੰ ਵੀ ਆ, ਚਾਰ ਚੁਫੇਰੇ ਮੈਨੂੰ ਘੇਰਾ ਪੈ ਚੁੱਕਿਆ ਪਾਣੀ ਦਾ ਜੀ।
ਆਰਜੀ 1 ਟੁੱਟਾ ਕਦੋਂ?
ਇਹ ਟੁੱਟੇ ਨੂੰ ਮਤਲਬ ਇਹ 3 ਦਿਨ ਹੋਏ ਆ, 4 ਦਿਨ ਹੋਏ ਆ ਜਦੋਂ ਦਾ ਵਹਾਅ ਜ਼ਿਆਦਾ ਹੋਇਆ ਇੱਧਰ। ਪਾਣੀ ਤਾਂ ਬਹੁਤ ਦਿਨਾਂ ਦਾ ਆਇਆ ਏ ਤੇ ਇਹ 3-4 ਦਿਨ ਹੋ ਗਏ ਜਦੋਂ ਦਾ ਜ਼ਿਆਦਾ ਇੱਧਰ ਨੂੰ ਜ਼ੋਰ ਪਾਇਆ ਜੀ ਇਹਨੇ। ਪੈਲੀ ਪੁੱਟਤੀ ਆ ਸਾਰੀ, ਪੈਲੀ ਜ਼ਮੀਨ ਜਿਹੜੀ ਹੈਗਾ ਸਾਰੀ ਪੁੱਟੀ ਗਈ ਆ ਜੀ।
ਜ਼ਮੀਨ ਕਿੰਨੀ ਸੀ ਤੁਹਾਡੀ?
ਜ਼ਮੀਨ ਮੇਰੇ ਤੋਂ 8.5 ਕਿੱਲੇ ਜ਼ਮੀਨ ਦੇ ਆ ਜੀ, ਤੇ ਉਹ ਸਾਰੀ ਵਿੱਚੋਂ ਪੁੱਟੀ ਗਈ ਆ ਜ਼ਮੀਨ ਜਿੰਨੀ ਹੈਗੀ ਆ। ਮਤਲਬ ਟੋਏ ਪੈ ਗਏ, ਪਤਾ ਨਹੀਂ ਕਿਹੜੇ ਕਿਹੜੇ ਟੋਏ ਹੋਣਗੇ, ਕਿਹੜੇ ਕਿਹੜੇ ਨਾ ਹੋਣਗੇ। ਮਤਲਬ ਇਹ ਤੇ ਉਹ ਜਿਹੜਾ 23 'ਚ ਟੁੱਟਾ ਸੀ ਉਹਦੇ ਵਿੱਚ 15-15 ਫੁੱਟ, 20-20 ਫੁੱਟ ਦੇ ਟੋਏ ਪੈ ਗਏ ਆ, 25-25 ਦੇ। ਇਹ 'ਚ ਹੁਣ ਵੇਖੋ ਜਿੰਨਾ ਇਹ ਉਹਦੇ ਨਾਲੋਂ ਜ਼ਿਆਦਾ ਤੇਜ਼ ਵਗਣ ਡਿਆ ਵਾ, ਪਤਾ ਨਹੀਂ ਕਿੰਨਾ ਕੁ ਟੋਏ ਪੈਣਗੇ, ਕੀ ਬਣੂਗਾ ਇਹਦੇ ਵਿੱਚ, ਵੀ ਜ਼ਮੀਨ ਵੀ ਬਚੂਗੀ ਕਿ ਮੁਸ਼ਕਿਲ ਆ। ਮੈਨੂੰ ਜ਼ਮੀਨ ਦੀ ਵੀ ਝਾਕ ਨਹੀਂ ਹੈਗੀ, ਕੋਈ ਆਸਾ ਨਹੀਂ ਹੈਗੀ ਜੀ। ਐਡੇ ਮੰਦੇ ਹਾਲਾਤ ਆ। ਹੁਣ ਘਰ ਦੇ ਕਮਰੇ ਆ ਉਹ ਵੀ ਡਿੱਗਣ ਡਏ ਆ, ਮਤਲਬ ਬਿਲਕੁਲ ਹੀ ਵੇਖਣ ਡਏ ਤੁਸੀਂ ਆਪ, ਤੇ ਉਹ ਡਿੱਗਣ ਡਏ ਆ, ਮੰਦੇ ਹਾਲ ਆ ਜੀ। ਮਤਲਬ ਕੋਈ ਸਮਝ ਨਹੀਂ ਆਉਂਦੀ ਵੀ ਕੀ ਕਰਨਾ ਕੀ ਆ।
ਗਾਂਹ ਜੀਵਨ ਕਿਵੇਂ ਬਸਰ ਕਰੋਗੇ, ਕਿਉਂਕਿ ਹਾਲਾਤ ਬੇਹੱਦ ਚਿੰਤਾਜਨਕ?
ਜੀਵਨ ਕਿਸ ਤਰ੍ਹਾਂ ਮਤਲਬ ਕਰਨਾ, ਸਾਨੂੰ ਸੋਝ ਔੜ ਕੋਈ ਨਹੀਂ ਆਉਣ ਡਈ। ਇਹ ਤੇ ਅਸੀਂ ਇਹੋ ਹੀ ਉਹਨਾਂ ਅਗਾੜੀ ਆਖਣ ਡਏ ਆ ਵੀ ਤਰਲੇ ਮਾਰਦੇ ਆ ਵੀ ਸਾਡੀ ਕੋਈ ਮਦਦ ਕਰੋ। ਸਰਕਾਰ ਨੂੰ ਕਹਿੰਦੇ ਵੀ ਕੋਈ ਸਾਡੀ ਮਦਦ ਕਰੇ ਸਰਕਾਰ, ਸਾਡਾ ਕੋਈ ਸਾਨੂੰ ਕੋਈ ਦੱਸੇ ਵੀ ਕੀ ਕਰਨਾ ਕੀ, ਸਾਨੂੰ ਕੋਈ ਥੋੜ੍ਹਾ ਬਹੁਤਾ ਸਾਡੇ ਨਾਲ ਕੋਈ ਦੁੱਖ ਵੰਡਾਵੇ, ਸਾਡੇ ਨਾਲ ਦੁੱਖ ਦਰਦ ਵੰਡਾਵੇ। ਸਾਡੀ ਮੰਦੀ ਹਾਲਤ ਆ, ਸਾਡੇ ਤੋਂ ਨਾ ਕੋਈ ਪੈਸਾ ਨਾ ਕੋਈ ਟਕਾ, ਕਰਜ਼ੇ ਥੱਲੇ ਅਸੀਂ ਅੱਗੇ ਆਏ, 10-12 ਲੱਖ ਰੁਪਈਆ ਕਰਜ਼ਾ ਮੇਰੇ ਤੇ ਅੱਗੇ ਆ। ਤੇ ਗਾਂਹ ਅਸੀਂ ਕਿੱਥੋਂ, ਨਾ ਮੇਰੇ ਤੋਂ ਥਾਂ ਵੀ ਹੋਰ ਕਿਤੇ ਨਹੀਂ ਹੈਗਾ ਵੀ ਮੈਂ ਸੁੱਕੇ ਥਾਂ ਜਾ ਕੇ ਕਿਤੇ ਮੇਰਾ ਥਾਂ ਵਾ ਜਾਂ ਕਿਤੇ ਆਸੇ ਪਾਸੇ ਥਾਂ ਮੈਂ ਉੱਥੇ ਜਾ ਕੇ ਘਰ ਬਣਾ ਲੈਣਾ ਆਪਦਾ। ਤੇ ਸਰਕਾਰ ਸਾਡੀ ਮਦਦ ਕਰੇ ਗਰੀਬਾਂ ਦੀ ਤੇ ਸਾਡਾ ਕੋਈ ਨਾ ਕੋਈ ਦੁੱਖ ਵੰਡਾਵੇ ਸਾਡਾ।